ਜੀ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ ਮੈਚਿੰਗ ਸੂਟ ਦੀ ਕਟਾਈ। ਕਈ ਭੈਣਾਂ ਦਾ ਹਨਾ ਕਮੈਂਟ ਆਇਆ ਸੀ ਵੀ ਤੁਸੀਂ ਮੈਚਿੰਗ ਸੂਟ ਦੱਸੋ ਜਿਹੜਾ ਇਸ ਤਰ੍ਹਾਂ ਵਿਚਾਲੇ ਫਲਾਵਰ ਹੁੰਦਾ ਵੀ ਕਿਵੇਂ ਕਟਾਈ ਕਰਨਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦੱਸਦੇ ਹਾਂ ਕਿੰਨਾ ਹੈ ਜੀ। ਇਹਦਾ ਜਿਹੜਾ ਕਮੀਜ਼ ਦਾ ਨਾਪ ਹੈ ਜੀ, ਕਮੀਜ਼ ਦੀ ਲੰਬਾਈ ਹੈਗੀ 42 ਇੰਚ ਹੈ ਤੇ ਘੇਰ 19 ਇੰਚ ਹੈ, ਠੀਕ ਹੈ ਜੀ। ਛਾਤੀ 18 ਇੰਚ ਹੈ, ਕਮਰ 15 ਹੈ ਤੇ ਹਿੱਪ 20 ਇੰਚ ਹੈ ਤੇ ਤੀਰਾ 12 ਹੈਗਾ, ਠੀਕ ਹੈ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹਦੀ ਕਟਾਈ ਕਿਵੇਂ ਕਰਨੀ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਸੂਟ ਨੂੰ ਨਾਪਣਾ ਵੀ ਕਿੰਨਾ ਹੈ, ਠੀਕ ਹੈ। ਜਿਵੇਂ ਹੁਣ ਆਪਾਂ ਬਾਰਡਰ ਤੋਂ ਲੈ ਕੇ, ਆਹ ਦੇਖੋ ਬਾਰਡਰ ਤੋਂ ਲੈ ਲਓ, ਠੀਕ ਹੈ, ਐ ਨਾਪ ਲਓ ਵੀ ਇੱਧਰ ਕਿੰਨਾ ਹੈਗਾ, ਠੀਕ ਹੈ ਜੀ। ਆਹ ਦੇਖੋ ਆਪਣਾ 43 ਇੰਚ ਆ ਗਿਆ, ਠੀਕ ਹੈ। 42 ਇੰਚ ਆਪਾਂ ਤਿਆਰ ਰੱਖਣਾ ਹੈ। ਜਿਹੜਾ ਆਪਾਂ ਬਾਰਡਰ ਤੋਂ ਨਾਪਦੇ ਹਾਂ, ਠੀਕ ਹੈ ਜੀ, ਉੱਥੋਂ ਆਪਾਂ 1 ਇੰਚ ਉੱਪਰ ਰੱਖਣਾ ਹੁੰਦਾ ਸਿਲਾਈ ਵਾਸਤੇ, ਬਾਕੀ ਆਪਾਂ ਜਿੰਨਾ ਤਿਆਰ ਹੈ ਉਨਾ ਰਹਿ ਜਾਂਦਾ। ਕਈ ਵਾਰ ਕਿਸੇ ਭੈਣ ਦੀ ਲੰਬਾਈ ਹੈ ਨਾ ਕਮੀਜ਼ ਦੀ ਜ਼ਿਆਦੇ ਹੈ, 44 ਹੈ, 45 ਹੈ, ਫਿਰ ਆਪਾਂ ਕੀ ਕਰਨਾ ਹੈ, ਆਪਾਂ ਇੱਥੋਂ ਜਿਹੜਾ ਬਾਰਡਰ ਹੈ, ਠੀਕ ਹੈ, ਇਹ ਬਾਰਡਰ ਨੂੰ ਆਪਾਂ ਇੱਥੋਂ ਕੱਟ ਲਓ। ਕੱਟ ਕੇ ਜੇ ਆਪਣਾ ਸੂਟ ਸਲਵਾਰ ਹੈਗੀ ਉਹਦੀ ਜੇ ਪੱਟੀ ਹੈ ਨਾ ਆਪਾਂ ਲਾ, ਕਈ ਵਾਰ ਉਹਦੀ ਪੱਟੀ ਵੀ ਲਾ ਸਕਦੇ ਹਾਂ ਆਪਾਂ ਇੱਥੇ, ਉਹਦੇ ਨਾਲ ਦੀ ਪੱਟੀ ਡਿਜ਼ਾਈਨ ਬਣਾ ਕੇ ਲੱਗ ਜੂ, ਠੀਕ ਹੈ। ਬਾਅਦ ਦੇ ਵਿੱਚ ਇਹ ਬਾਰਡਰ ਨੀਚੇ ਲੱਗ ਜੂਗਾ, ਕਿਉਂ ਇੰਨਾ ਆਪਣਾ ਕਮੀਜ਼ ਹੋਰ ਵੱਧ ਜੂਗਾ। ਵੱਧ ਲਾ ਲਓਗੇ ਪੱਟੀ ਤਾਂ ਨਹੀਂ ਹੈ ਨਾ, ਉਹ ਆਪਾਂ ਆਪਦੇ ਸਾਰੇ ਵੀ ਡਿਜ਼ਾਈਨ ਕਿਵੇਂ ਬਣਾਉਣਾ ਹੈ। ਜੇ ਕੋਈ ਲੈਸ ਹੈ ਚੜਾਈ ਚ ਲਾਉਣੀ ਆ, ਵਿਚਾਲੇ ਲੈਸ ਵੀ ਲੱਗ ਜੂ। ਜੇ ਕੱਪੜੇ ਦਾ ਆਪਾਂ ਕੋਈ ਡਿਜ਼ਾਈਨ ਬਣਾ ਕੇ ਲਾਉਣਾ ਹੈ, ਇੱਥੇ ਕਿੰਨਾ ਮਰਜ਼ੀ ਆਪਾਂ 4 ਇੰਚ ਲਾ ਲਓ, 3 ਇੰਚ ਲਾ ਲਓ, ਇਦੋਂ ਨੀਚੇ ਆ ਬਾਰਡਰ ਨਾਲ ਲੱਗ ਜੂ, ਠੀਕ ਹੈ। ਤੇ ਪਿਛਲੇ ਪਾਸੇ ਵੀ ਆਪਾਂ ਲਾ ਸਕਦੇ ਹਾਂ ਤੇ ਫਿਰ ਆਪਣੀ ਲੰਬਾਈ ਇਸ ਕਮੀਜ਼ ਦੀ ਵੱਧ ਜਾਂਦੀ ਹੈ। ਹੁਣ ਇਹਨਾਂ ਦਾ ਤਾਂ ਪੂਰਾ ਹੀ ਹੈਗਾ, ਆਪਣਾ 42 ਇੰਚ ਤਿਆਰ ਕਰਨਾ, 43 ਇੰਚ ਕੱਪੜਾ, ਠੀਕ ਹੈ। ਉਹਦੇ ਹਿਸਾਬ ਨਾਲ ਹੁਣ ਆਪਾਂ ਕਟਾਈ ਕਰਦੇ ਹਾਂ, ਠੀਕ ਹੈ ਜੀ। ਜਿਵੇਂ ਹੁਣ ਫਲਾਵਰ ਹੈ, ਕਈ ਵਾਰ ਹੁਣ ਆਪਾਂ ਇਹਨਾਂ ਦਾ 20 ਇੰਚ ਹਿੱਪ ਹੈ ਤੇ 19 ਇੰਚ ਘੇਰ ਹੈ, ਆਪਾਂ ਹਿੱਪ ਦੇ ਹਿਸਾਬ ਨਾਲ ਕਟਾਈ ਕਰਨੀ ਹੈ। ਜਿਹੜੀ ਚੀਜ਼ ਆਪਾਂ ਵੱਧ ਹੁੰਦੀ ਹੈ, ਠੀਕ ਹੈ ਜੀ, ਜਿਵੇਂ ਹੁਣ ਘੇਰ ਤਾਂ ਆਪਾਂ ਵੱਧ ਫੋਲਡ ਕਰਾ ਲੈਂਦੀਆਂ ਹੈ ਨਾ ਭੈਣਾਂ, ਤਾਂ ਕਰਕੇ ਘੱਟ ਹੈ 19 ਇੰਚ। ਜਿਵੇਂ ਹੁਣ ਹਿੱਪ ਇਹਨਾਂ ਦੀ 20 ਹੈ ਤਾਂ ਆਪਾਂ 23 ਇੰਚ ਲੈਣਾ। 23 ਦਾ ਆਪਾਂ ਨੇ ਇੱਥੇ ਆ ਵਿਚਾਲੇ ਆ ਗਿਆ ਹੈ ਨਾ ਫੁੱਲ ਦੇ, ਜਿਹੜਾ ਇੱਥੇ 11.5 ਤੇ ਆ ਗਿਆ, ਠੀਕ ਹੈ। ਇੱਧਰ ਹੋ ਗਿਆ, ਇੱਧਰ 23 ਤੇ ਆਪਾਂ 23 ਇੰਚ ਕਟਾਈ ਕਰਨੀ ਆ ਹੁਣ ਇਹ ਸੂਟ ਦੀ, ਠੀਕ ਹੈ ਜੀ। 20 ਤਿਆਰ ਹੈ, 3 ਇੰਚ ਆਪਾਂ ਵੱਧ ਲੈਣਾ ਹੈ, ਠੀਕ ਹੈ, ਚਾਕਾਂ ਵਾਸਤੇ। ਹਾਂਜੀ, ਹੁਣ ਆਪਾਂ ਨੇ ਨਾਲੋਂ ਕੱਪੜਾ ਪਿਛਲਾ ਪੀਸ ਲਾਤਾ, ਠੀਕ ਹੈ। ਹੁਣ ਆਪਾਂ ਇਹਨੂੰ ਇਹ ਰੱਖ ਲਾਂਗੇ ਤੇ ਜਿਹੜਾ ਆਹ ਵਿਚਾਲੋਂ ਆਪਾਂ ਨੇ ਆਹ ਚੀਜ਼ ਵਿਚਾਲੇ ਲਿਆਉਣੀ ਹੈ ਨਾ, ਕਈ ਵਾਰ ਇੱਧਰ ਬਾਰਡਰ ਹੁੰਦਾ ਹੈ, ਗਲਾ ਬਣਾਇਆ ਹੁੰਦਾ, ਉਹ ਵੱਖ ਚੀਜ਼ ਹੁੰਦੀ ਹੈ। ਹੁਣ ਆਹ ਆਪਣਾ ਫੁੱਲ ਇੱਕ ਸਾਈਡ ਤੇ ਆ ਜੂ, ਆਹ ਵਿਚਾਲੇ ਲਿਆਉਣਾ, ਇੱਥੇ ਆਪਣਾ ਗਲਾ ਬਣ ਜੂ, ਠੀਕ ਹੈ। ਆਹ ਇੱਕ ਸਾਈਡ ਤੇ ਲਿਆਉਣਾ ਫੁੱਲ, ਆਹ ਜਿਹੜਾ ਫੁੱਲ ਹੈ ਇਹ ਵਿਚਾਲੇ ਲਿਆਉਣਾ। ਹੁਣ ਆਪਾਂ ਜਿੱਥੋਂ ਵਿਚਾਲਾ ਹੈ ਇਹਨੂੰ ਉੱਥੋਂ ਫੋਲਡ ਕਰ ਲਾਂਗੇ, ਠੀਕ ਹੈ ਜੀ, ਇਹ ਐ ਤਰੀਕੇ ਨਾਲ।
ਹਾਂਜੀ, ਹੁਣ ਆਪਾਂ ਨੇ ਪ੍ਰੈਸ ਕਰ ਲਿਆ, ਠੀਕ ਹੈ ਜੀ। ਇਹ 'ਚ ਵਲ ਬਹੁਤ ਸੀਗੇ। ਕੋਈ ਵੀ ਸੂਟ ਆਪਾਂ ਪ੍ਰੈਸ ਕਰਕੇ ਕੱਟਾਂਗੇ ਹੈ ਨਾ, ਉਨਾ ਵਧੀਆ ਕੱਟਿਆ ਜਾਂਦਾ ਹੈ। ਪ੍ਰੈਸ ਕਰਨਾ ਲਾਜ਼ਮੀ ਹੈ, ਠੀਕ ਹੈ ਜੀ। ਹਾਂਜੀ, ਇਹ ਆਪਣਾ ਮੂਹਰਲਾ ਪੱਲਾ ਹੈ। ਹੁਣ ਆਪਾਂ ਤੀਰਾ ਲੈਣਾ ਹੈਗਾ ਜੀ। ਆ ਦੇਖੋ, 12 ਇੰਚ ਤੀਰਾ ਆਪਾਂ 6.5 ਇੰਚ ਤੇ ਲਾਵਾਂਗੇ, ਕਿਉਂ ਇਹਨਾਂ ਦਾ ਪਿਛਲਾ ਗਲਾ ਜਿਹੜਾ ਛੋਟਾ ਹੈਗਾ, ਤਾਂ ਕਰਕੇ ਆਪਾਂ ਤੀਰਾ 13 ਇੰਚ ਲਾਵਾਂਗੇ, ਅੱਧਾ ਇੰਚ ਵੱਧ ਲੈਣਾ, ਠੀਕ ਹੈ ਜੀ। ਹੁਣ ਜਿਹੜੀ ਨਿਸ਼ਾਨੀ ਆਪਾਂ 6.5 ਇੰਚ ਤੇ ਲਾ ਲਈ, ਆਹ ਦੇਖੋ 6.5 ਤੇ ਲੱਗ ਗਈ ਜੀ। ਇੱਥੋਂ ਲੈਣਾ ਮੋਢਾ ਆਪਾਂ ਨੇ 7 ਇੰਚ, ਠੀਕ ਹੈ। ਆ ਦੇਖੋ, ਆਪਾਂ ਹੁਣ ਆਹ ਨਿਸ਼ਾਨੀ ਲਾ ਲਈ ਮੋਢੇ ਤੇ, ਠੀਕ ਹੈ। ਲੰਬਾਈ ਹੋ ਗਈ ਮੋਢੇ ਆ 7 ਇੰਚ ਲੈ ਲਿਆ। ਜਿਹੜਾ ਆਪਾਂ ਇੱਥੋਂ ਲੈਣਾ ਜੀ ਨਿਸ਼ਾਨੀ ਨੀਚੇ ਤੋਂ ਲਾਉਣੀ ਆ, ਉਹ 6 ਇੰਚ ਤੇ, ਅੱਧਾ ਇੰਚ ਘੱਟ ਲਾਉਣੀ ਆ, ਠੀਕ ਹੈ। ਆ ਦੇਖੋ, ਇੱਥੋਂ ਆਪਾਂ 6 ਇੰਚ ਤੇ ਲਾ ਲਈ, ਉੱਪਰੋਂ ਆਪਾਂ ਤੀਰੇ ਦਾ 6.5 ਇੰਚ ਲਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਆਹ ਨਿਸ਼ਾਨੀਆਂ ਮਿਲਾਉਣੀਆਂ ਨੇ ਤੇ ਐਸ ਲੋਟ, ਠੀਕ ਹੈ। ਆ ਸਾਡੇ ਆਪਣੇ ਪੂਰੇ 7 ਇੰਚ ਤੇ ਨਿਸ਼ਾਨੀ ਲੱਗ ਗਈ, ਅੱਧਾ ਇੰਚ ਘੱਟ ਲਾ ਲਈ। ਹੁਣ ਜਿਹੜਾ ਮੋਢਾ ਹੈ, ਇਹਨੂੰ ਆਪਾਂ ਬਾਕਸ ਬਣਾਉਣਾ ਇਸ ਤਰ੍ਹਾਂ, ਠੀਕ ਹੈ ਜੀ। ਆਹ ਬਾਕਸ ਬਣ ਗਿਆ। ਜਿਹੜੀ ਛਾਤੀ ਹੈ ਇਹਨਾਂ ਦੀ 18 ਇੰਚ ਹੈ, ਠੀਕ ਹੈ ਜੀ। 18 ਛਾਤੀ ਹੈਗੀ। ਹੁਣ ਆਪਾਂ ਕਿੰਨੇ ਤੇ ਲਾਉਣਾ? 9 ਇੰਚ ਤੇ ਲਾਉਣਾ। ਆਹ ਦੇਖੋ, 18 ਤੋਂ 9 ਤੇ, ਠੀਕ ਹੈ ਜੀ। ਤੇ ਜਿਹੜੀ ਆਹ ਕਾਟ ਪਾਉਣੀ ਆ, ਉਹ ਪਾਉਣੀ ਆ ਆਪਾਂ ਨੇ 1.5 ਇੰਚ ਦੀ। ਆਹ 1.5 ਇੰਚ ਦੀ ਕਾਟ ਹੋ ਗਈ, ਆਪਾਂ ਸਾਰੇ ਦੀ ਪਾਉਣੀ ਹੈ ਤੇ ਇਧਰੋਂ 0.75 ਇੰਚ ਲਾਉਣੀ ਆ ਆਪਾਂ, ਕਿਉਂ ਆਪਾਂ ਮੂਹਰਲੇ ਪੱਲੇ ਦੀ ਕਾਟ ਪਾ ਰਹੇ ਹਾਂ, ਪਿਛਲਾ ਆਪਾਂ ਬਾਅਦ ਚ ਕੱਟਣਾ, ਠੀਕ ਹੈ ਜੀ। ਉਹ ਸਾਰੇ ਦੀ ਪਿਛਲੇ ਪੱਲੇ ਦੀ ਮੂਹਰਲੇ ਦੀ 1.5 ਇੰਚ ਤੇ ਪੈਂਦੀ ਹੈ। ਹੁਣ ਆਪਾਂ ਨੇ ਮੂਹਰਲੇ ਪੱਲੇ ਦੀ 0.75 ਇੰਚ ਤੇ ਰੱਖ ਲਿਆ ਤੇ ਇੱਥੋਂ 7 ਇੰਚ ਹੈ, ਠੀਕ ਹੈ। ਜਿਹੜਾ 7 ਇੰਚ ਹੈ, ਇਹਦਾ ਆਪਾਂ ਅੱਧ ਕਰ ਲਓ 3.5 ਇੰਚ ਤੇ, ਠੀਕ ਹੈ। ਜਿਹੜਾ 3.5 ਇੰਚ ਤੇ ਲਾਈ ਹੈ, ਜਿਹੜੀ ਆਪਣੀ ਆਹ ਛਾਤੀ ਵਾਲੀ ਨਿਸ਼ਾਨੀ ਹੈ, ਇਹਦੇ ਨਾਲ ਗਲਾਈ ਪਾਉਣੀ ਹੈ, ਠੀਕ ਹੈ ਜੀ। ਆਹ ਦੇਖੋ, ਆਹ ਆਪਾਂ ਨੇ ਗਲਾਈ ਪਾ ਲਈ, ਠੀਕ ਹੈ। ਹੁਣ ਇਹਨਾਂ ਦਾ ਜਿਹੜਾ ਆਪਣਾ ਹਿੱਪ ਉਹ 20 ਹੈ, ਉਹਦੇ ਹਿਸਾਬ ਨਾਲ ਆਪਾਂ ਕਿੰਨਾ ਕਿੰਨਾ ਰੱਖਣਾ ਹੈਗਾ? 23 ਇੰਚ ਰੱਖਣਾ 11.5 ਤੇ, ਠੀਕ ਹੈ। ਆਪਾਂ ਨੂੰ ਫੱਟੀ ਨਾਲ ਇਹਨੂੰ ਸਿੱਧਾ ਕਰ ਲਾਂਗੇ, ਠੀਕ ਹੈ। 11.5 ਤੇ ਆਹ ਦੇਖੋ, ਇਹਨੂੰ ਆਪਾਂ ਇੰਨਾ ਲਾਉਣਾ ਨਾਲੋਂ, ਠੀਕ ਹੈ। ਆਹ 11.5 ਇੰਚ ਤੇ ਨਿਸ਼ਾਨੀ ਲੱਗ ਗਈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਫੱਟੀ ਨਾਲ ਮਿਲਾ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਸਿੱਧੀ ਕਰ ਲਾਂਗੇ ਨਿਸ਼ਾਨੀ ਨੂੰ।
ਠੀਕ ਹੈ ਜੀ। ਜਿਹੜੀ ਇਹਨਾਂ ਦੀ ਬੱਖੀ ਸਾਈਡ ਤੋਂ ਆਪਾਂ ਸਿਲਾਈ ਰੱਖਦੇ ਹਾਂ, ਠੀਕ ਹੈ, ਉਹ 13.5 ਇੰਚ ਹੈ। ਹੁਣ ਆਪਾਂ ਨੇ ਲਾਉਣੀ ਹੈ 14.5 ਤੇ, ਠੀਕ ਹੈ ਜੀ। 13.5 ਤਿਆਰ ਹੈ, ਆਪਾਂ 14.5 ਤੇ ਲਾਉਣੀ ਹੈ। ਨਿਸ਼ਾਨੀਆਂ ਦੇਖੋ, ਜਿਹੜੀ ਆਪਾਂ ਲਾਉਣੀ ਹੈ ਫਿਟਿੰਗ ਦੀ ਇੱਥੇ ਕਮਰ ਦੀ, ਉਹ 7 ਤੇ, ਠੀਕ ਹੈ ਜੀ। ਕਮਰ ਇਹਨਾਂ ਦੀ 15 ਇੰਚ, ਠੀਕ ਹੈ। ਆਪਾਂ ਰੱਖਣਾ ਇੱਥੋਂ 16 ਇੰਚ, ਠੀਕ ਹੈ। ਆ ਪਲੇਟਾਂ ਪੈਣਗੀਆਂ ਆਪਣੀਆਂ ਤੇ 15 ਤਿਆਰ ਹੈ, 16 ਤੇ ਆਪਾਂ ਨਿਸ਼ਾਨੀ ਆ ਫਿਟਿੰਗ ਦੀ ਲਾ ਲਈ, ਠੀਕ ਹੈ, ਇੱਥੋਂ। ਤੇ ਹਿੱਪ ਇਹਨਾਂ ਦੀ 20 ਇੰਚ, ਠੀਕ ਹੈ ਜੀ। ਹਿੱਪ ਆਪਾਂ ਇੱਥੇ ਰੱਖ ਲਈ 20 ਤੇ, ਠੀਕ ਹੈ। ਆਹ ਨਿਸ਼ਾਨੀਆਂ ਨੂੰ ਆਪਾਂ ਆਪਸ ਵਿੱਚ ਮਿਲਾ ਲਾਂਗੇ ਫਿਟਿੰਗ ਵਾਲੀਆਂ ਨੂੰ, ਇੱਧਰ ਤੇ ਇੱਥੇ, ਠੀਕ ਹੈ। ਜਿਹੜਾ ਆਪਾਂ ਨੇ ਕੱਪੜਾ ਰੱਖਣਾ ਜੀ ਐਕਸਟਰਾ, ਉਹ ਆਪਾਂ 2-2 ਇੰਚ ਰੱਖਾਂਗੇ। ਇੱਥੇ 2 ਇੰਚ ਇੱਥੋਂ ਲਾ ਲਓ, 2 ਇੱਧਰੋਂ, ਠੀਕ ਹੈ। ਆਪਾਂ ਕਈ ਵਾਰ ਖੁੱਲਾ ਭੀੜਾ ਕਰਨਾ ਹੈ, ਉਸ ਕਰਕੇ ਆਪਾਂ ਹਾਂ 2-2 ਇੰਚ ਐਕਸਟਰਾ ਕੱਪੜਾ ਲੈਣਾ, ਠੀਕ ਹੈ। ਇਹ ਆ ਦੇਖੋ, ਇਹਨੂੰ ਆਪਾਂ ਨੇ ਇਸ ਤਰ੍ਹਾਂ ਲਾਉਣਾ, ਠੀਕ ਹੈ ਜੀ। ਆ ਆਪਣੇ ਹੁਣ ਆ ਗਿਆ ਘੇਰ, ਘੇਰ ਆਪਾਂ ਰੱਖਣਾ 19 ਇੰਚ, ਠੀਕ ਹੈ। 19 ਆ ਗਿਆ ਆਪਣਾ 9.5 ਤੇ, ਠੀਕ ਹੈ ਜੀ। ਆ 19 ਹੋ ਗਿਆ, ਇਧਰੋਂ ਆਪਣੀ ਹਿੱਪ ਹੋ ਗਈ। ਇਹਨੂੰ ਆਪਾਂ ਤਿਰਸਮਾ ਜਿਹਾ ਮੋੜਨਾ, ਠੀਕ ਹੈ, ਇੱਥੋਂ ਆ ਚਾਕਾਂ ਨਾਲ, ਇਹ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ ਮੂਹਰਲੇ ਪੱਲੇ ਦੀ। ਇਹ ਆਪਾਂ ਜੇ ਆਪਾਂ ਪਹਿਲਾਂ ਕਈ ਵਾਰ ਲਾ ਲਈਏ ਕੱਪੜਾ ਸਾਰਾ, ਹਨਾ, ਮਿਣ ਕੇ ਵੱਧ ਲਾ ਲੈਣੇ ਆ, ਫਿਰ ਆਪਣੇ ਬਾਹਾਂ 'ਚ ਜੋੜ ਪੈਂਦਾ। ਹੁਣ ਆਪਣਾ ਕਈ ਵਾਰ ਐ ਨਹੀਂ ਪਤਾ ਜੋੜ ਨਾ ਪਵੇ, ਆਹ ਕੱਪੜਾ ਕੱਲਾ ਪੀਸ ਉੱਪਰਲਾ ਕੱਟਿਆ ਜਾਊ ਤੇ ਜਿਹੜਾ ਨੀਚੇ ਵਾਲਾ ਉਹ ਆਪਣੇ ਨਾਲ ਰਹਿ ਜਾਊਗਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਨੇ ਇਹ ਕਟਾਈ ਕਰ ਲਈ, ਠੀਕ ਹੈ। ਤੇ ਹੁਣ ਆਪਾਂ ਇਧਰੋਂ ਗਲਾਈ ਪਾਉਣੀ ਆ, ਜਿਹੜੀ 0.75 ਇੰਚ ਤੇ ਪਾਈ ਹੈ। ਆਹ ਗਲਾਈ ਤਾਂ ਆਪਣੀ ਹੋ ਗਈ ਮੂਹਰਲੇ ਪੱਲੇ ਦੀ। ਅੱਧਾ ਇੰਚ ਆਪਾਂ ਨੇ ਇਹ ਇੱਥੋਂ ਥੋੜੀ ਜਿਹੀ ਵੀ ਇਸ ਤਰ੍ਹਾਂ ਤਿਰਸਵੀਂ ਜਿਹੀ ਕਾਟ ਪਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਲੇਟਾਂ। ਇੱਕ ਟੱਕ ਆਪਾਂ ਨੇ ਆਹ ਲਾਉਣਾ ਹੈ, ਇੱਕ ਲਾਉਣਾ ਇੱਥੇ ਜਿੱਥੇ ਆਪਾਂ ਪਲੇਟਾਂ ਪਾਉਣੇ ਕਮਰ ਤੇ, ਠੀਕ ਹੈ ਜੀ। ਇੱਕ ਟੱਕ ਲਾਉਣਾ ਆਪਾਂ ਨੇ ਹਿੱਪ ਤੇ। ਹੁਣ ਤੁਹਾਨੂੰ ਪਲੇਟਾਂ ਦੱਸਦੇ ਹਾਂ, ਠੀਕ ਹੈ। ਪਲੇਟਾਂ ਇਹਨਾਂ ਦੀਆਂ, ਠੀਕ ਹੈ ਜੀ, 10.5 ਤੇ ਨੇ, ਆਪਾਂ ਪਾਉਣੀਆਂ ਨੇ 11 ਇੰਚ ਤੇ, ਠੀਕ ਹੈ। ਆਹ ਦੇਖੋ, ਇੱਥੋਂ 11 ਇੱਥੋਂ ਲੈਣਾ ਜੀ ਆਪਾਂ ਨੇ ਵਿਚਾਲੋਂ, ਜਿਹੜਾ ਸੈਂਟਰ ਚੋਂ ਲੈਣਾ ਕੱਪੜਾ ਉਹ 3.5 ਇੰਚ ਲੈਣਾ, ਠੀਕ ਹੈ ਜੀ। 3.5 ਇੰਚ ਤੇ ਨਿਸ਼ਾਨੀ ਲੱਗ ਗਈ, ਠੀਕ ਹੈ। ਲੰਬਾਈ ਲੋਟ ਪਲੇਟ ਪਾਉਣੀ ਆਪਾਂ ਨੇ 7 ਇੰਚ ਤੇ ਇਧਰੋਂ ਵੀ ਆਪਾਂ 3.5, ਠੀਕ ਹੈ ਜੀ। ਹੁਣ ਆਪਾਂ ਇਹ ਨਿਸ਼ਾਨੀ ਨੂੰ ਇਸ ਤਰ੍ਹਾਂ ਲਾ ਲਾਂਗੇ, ਠੀਕ ਹੈ। ਤੇ ਆਹ ਹੋ ਗਈ ਜੀ ਆਪਣੀ ਇੱਥੋਂ 2 ਇੰਚ ਦੀ, ਜਿਹੜਾ ਸੈਂਟਰ 'ਚ ਰੱਖਣਾ 2 ਇੰਚ। ਤੇ ਇਸ ਤਰ੍ਹਾਂ ਆਪਾਂ ਜਿਹੜੀ ਟੱਕ ਲਾਇਆ ਇਹਦੇ ਨਾਲ ਨਿਸ਼ਾਨੀ ਨੂੰ ਲਾਉਣਾ, ਠੀਕ ਹੈ। ਇਧਰੋਂ ਆਪਾਂ 2 ਇਧਰੋਂ ਲਾਉਣਾ ਤੇ ਜਿਹੜਾ ਆਪਣਾ ਕੋਨਾ ਹੈਗਾ ਮੋਢੇ ਦਾ, ਇਹਦੇ ਨਾਲ ਨਿਸ਼ਾਨੀ ਨੂੰ ਲਾਉਣਾ, ਠੀਕ ਹੈ, 2 ਇੰਚ ਤੇ। ਹੁਣ ਆਪਾਂ ਇਹਨੂੰ ਦੂਸਰੇ ਪਾਸੇ ਲਾਉਣੀਆਂ ਨੇ ਇਹ ਪਲੇਟਾਂ, ਠੀਕ ਹੈ। ਆਹ ਦੇਖੋ ਜੀ। ਹਾਂਜੀ, ਹੁਣ ਆਪਾਂ ਨੇ ਆਹ ਨਿਸ਼ਾਨੀਆਂ ਇੱਧਰ, ਠੀਕ ਹੈ, ਲਾ ਲਈਆਂ। ਆਹ ਦੇਖੋ ਦੂਸਰੀ ਸਾਈਡ ਤੇ। ਹੁਣ ਇਹਨਾਂ ਨੂੰ ਆਪਾਂ ਡਾਰਕ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਣੀ ਆ ਲੰਬਾਈ ਵਾਲੀ ਆ ਗਈ ਪਲੇਟ ਆ ਗਈ, ਠੀਕ ਹੈ। ਹੁਣ ਆਪਾਂ ਪਿਛਲਾ ਪੱਲਾ ਕੱਟਣਾ। ਆਹ ਦੇਖੋ 3.5 3.5, ਠੀਕ ਹੈ ਜੀ। ਇੱਥੋਂ ਹੋ ਗਈ 7, ਆਹ ਆਪਣੀਆਂ ਹੋ ਗਈਆਂ 2 2 ਤੇ। ਆਪਾਂ ਪਿਛਲਾ ਪੱਲਾ ਰੱਖ ਲਿਆ, ਠੀਕ ਹੈ। ਹੁਣ ਆਪਾਂ ਨੇ ਇਹਦੇ ਉੱਪਰ ਆ ਰੱਖਣਾ ਹੈ ਮੂਹਰਲਾ ਪੱਲਾ। ਆ ਦੇਖੋ ਬਾਰਡਰ ਨਾਲ ਆਪਾਂ ਨੇ ਬਾਰਡਰ ਲਾਉਣਾ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਬਾਰਡਰ ਨਹੀਂ ਆਪਣਾ ਬਰਾਬਰ ਹੋਊ ਨਾ, ਉਨਾ ਵਧੀਆ ਸਹੀ ਆਊਗਾ। ਆਪਾਂ ਇੱਥੇ ਪੈਨ ਲਾ ਦਾਂਗੇ, ਠੀਕ ਹੈ, ਇਸ ਤਰ੍ਹਾਂ, ਠੀਕ ਹੈ। ਹਾਂਜੀ, ਹੁਣ ਆਪਣਾ ਪਿਛਲਾ ਪੱਲਾ ਰੱਖ ਲਿਆ, ਠੀਕ ਹੈ। ਆ ਆਪਾਂ ਨੇ ਜਿਹੜੀ ਕਾਟ ਪਾਈ ਅੱਧੇ ਇੰਚ ਦੀ, ਆਪਣਾ ਜਿਹੜਾ ਪਿਛਲਾ ਪੱਲਾ ਉਹ ਅੱਧਾ ਇੰਚ ਵੱਧ ਰੱਖਣਾ ਵੀ ਆਪਣਾ ਗਲਾ ਪਿੱਛੇ ਨੂੰ ਨਾ ਜਾਵੇ, ਠੀਕ ਹੈ। ਜਿਹੜੀ ਕਾਟ ਹੁਣ ਤੁਸੀਂ ਆਪਾਂ ਪਿਛਲੇ ਪੱਲੇ ਦੀ ਪਾਉਣੀ ਹੈ, ਇੱਥੇ 1.5 ਇੰਚ ਰੱਖ ਲਓ, ਠੀਕ ਹੈ। ਮੂਹਰਲੇ ਪੱਲੇ ਦੇ ਉੱਪਰ ਰੱਖ ਕੇ ਜਿੱਥੇ 1.5 ਆ ਗਿਆ, ਇੱਥੇ 1.5 ਇੰਚ ਆ ਗਿਆ ਆਪਣਾ, ਠੀਕ ਹੈ ਜੀ। ਇਹਦੀ ਕਾਟ ਆਪਾਂ 1.5 ਇੰਚ ਦੀ ਇੱਥੋਂ ਪੈ ਜੂ, 0.75 ਇੰਚ ਦੀ ਆਪਣੀ ਇੱਧਰ ਹੋ ਗਈ, 0.75 ਇੰਚ ਦੀ ਇੱਧਰ ਹੋ ਗਈ। ਇਹਨੂੰ ਆਪਾਂ ਗਲਾਈ ਪਾਉਣੀ ਹੈ ਇੱਥੋਂ, ਠੀਕ ਹੈ। ਆਹ ਦੇਖੋ, ਆਹ ਆਪਣੀ ਗਲਾਈ ਹੋ ਗਈ ਪਿਛਲੇ ਪੱਲੇ ਦੀ, ਠੀਕ ਹੈ ਜੀ। ਇਹ ਜ਼ਿਆਦੇ ਨਾ ਪਾਓ, ਫਿਰ ਆਪਣੇ ਝੋਲ ਪੈਣ ਲੱਗ ਜਾਂਦਾ ਜੇ ਆਪਾਂ ਜ਼ਿਆਦੇ ਕਾਟ ਪਾਉਂਦੇ ਆ। ਆਹ ਦੇਖੋ, ਇਹ ਹੁਣ ਆਪਾਂ ਕਟਾਈ ਕਰਕੇ ਰੱਖਦੇ ਹਾਂ। ਹਾਂਜੀ, ਹੁਣ ਆਪਾਂ ਨੇ ਆਹ ਦੇਖੋ ਆਹ ਕਾਟ ਹੁਣ ਇੱਧਰ ਪੈ ਜੂ, ਠੀਕ ਹੈ ਜੀ। ਇਹ ਗਲਾਈ ਆਪਾਂ ਇੰਨੀ ਕੀ ਪਾਉਂਦੇ ਆ, ਫਿਰ ਆਪਣੇ ਨਾ ਪਿੱਛੇ ਝੋਲ ਜਿਹਾ ਪੈਣ ਲੱਗ ਜਾਂਦਾ ਜਦੋਂ ਆਪਾਂ ਇੱਥੋਂ ਗਲਾਈ ਵੱਧ ਪਾ ਦਈਏ। ਆਹ ਆਪਾਂ ਇੰਨੀ ਰੱਖਣਾ, ਠੀਕ ਹੈ। ਇਹਨੂੰ ਆਪਾਂ ਥੋੜ੍ਹੀ ਜਿਹੀ ਸਾਂਟ ਜਿਹੀ ਪਾ ਦਿੰਦੇ ਹਾਂ।
ਠੀਕ ਹੈ। ਆਹ ਦੇਖੋ, ਹੁਣ ਆਹ ਟੱਕ ਆਪਾਂ ਇਹਦੇ ਨਾਲ ਹੀ ਲਾਉਣੇ ਆ। ਜਦੋਂ ਆਪਾਂ ਨੇ ਸਿਲਾਈ ਕਰਨਾ ਉਦੋਂ ਇਹ ਟੱਕ ਆਪਸ ਵਿੱਚ ਮਿਲਣੇ ਚਾਹੀਦੇ ਨੇ, ਠੀਕ ਹੈ ਜੀ। ਜਦੋਂ ਆਪਾਂ ਨੇ ਆਹ ਟੱਕ ਮਿਲਾ ਲਏ ਪੂਰੇ ਸਹੀ, ਇਧਰੋਂ ਆਪਾਂ ਦੇਖ ਬਾਰਡਰ ਤੇ ਸੂਈ ਲਾਈ ਹੋਈ ਹੈ, ਆਪਣਾ ਬਾਰਡਰ ਹੈ ਜਿਹੜਾ ਬਰਾਬਰ ਹੈ, ਠੀਕ ਹੈ ਜੀ। ਇਹ ਆਪਾਂ ਨੇ ਜਦੋਂ ਸਿਲਾਈ ਕਰੀ ਨਾਲੇ ਪਿਛਲਾ ਪੱਲਾ ਮੂਹਰਲਾ ਪੱਲਾ ਬਰਾਬਰ ਰੱਖਣਾ, ਠੀਕ ਹੈ। ਇਹ ਤਾਂ ਹੋ ਗਈ ਜੀ ਆਪਣੀ ਕਮੀਜ਼ ਦੀ ਕਟਿੰਗ। ਹੁਣ ਜਿਹੜੀਆਂ ਆਪਣੀਆਂ ਪਲੇਟਾਂ ਨੇ ਉਹ ਆਪਾਂ ਪਿਛਲੇ ਪੱਲੇ ਦੇ ਪਾਉਂਦੇ ਆ, ਠੀਕ ਹੈ ਜੀ। ਹਾਂਜੀ, ਜਿਹੜਾ ਇਹਨਾਂ ਦਾ ਪਿਛਲਾ ਗਲਾ ਉਹ 5 ਇੰਚ ਤੇ ਹੈ, ਠੀਕ ਹੈ, 5 ਇੰਚ ਤਿਆਰ ਹੈ। ਹਾਂਜੀ, ਇੱਥੋਂ ਆਪਣਾ 2.5 ਇੰਚ ਆ ਗਿਆ, ਠੀਕ ਹੈ, ਨੀਚੇ ਤੋਂ। ਉੱਪਰੋਂ ਆਪਾਂ ਨੇ 2 ਲੈਣਾ, ਠੀਕ ਹੈ ਜੀ। ਹਾਂ, ਇਹਨੂੰ ਆਪਾਂ ਨੇ ਐਂ ਮਿਲਾਉਣਾ ਹੈਗਾ। ਹਾਂਜੀ, ਲੰਬਾਈ 'ਚ ਆਪਾਂ 5 ਇੰਚ ਲਿਆ, ਇੱਥੋਂ ਆਪਾਂ ਨੇ 2.5 ਲੈ ਲਿਆ, ਇੱਥੋਂ 2, ਠੀਕ ਹੈ। ਇਹਦੀ ਗਲਾਈ ਪਾਉਣੀ ਹੈ ਹੁਣ ਇਸ ਤਰ੍ਹਾਂ। ਇਹ ਆਪਾਂ 2 ਤਾਂ ਲੈਂਦੇ ਆ ਹਨਾ, ਵੀ ਕਈ ਆਪਣੇ ਮੋਢੇ ਨਹੀਂ ਡਿੱਗਦੇ, ਜਿਹੜਾ ਉੱਪਰੋਂ 2 ਇੰਚ ਲੈਂਦੇ ਆ, 2.5 ਨਹੀਂ ਲੈਂਦੇ, ਕਾਟ ਨਹੀਂ ਨਾ। ਫਿਰ ਆਪਾਂ ਕਈ ਭੈਣਾਂ ਕਹਿ ਦਿੰਦੀਆਂ ਨੇ ਉੱਪਰੋਂ 2.5 ਇੰਚ ਕਾਟ ਪਾਓ, ਆਪਾਂ ਤਾਂ ਨਹੀਂ ਪਾਉਂਦੇ ਵੀ ਉਹਦੇ ਨਾਲ ਮੋਢੇ ਡਿੱਗਣ ਲੱਗ ਜਾਂਦੇ ਨੇ, ਠੀਕ ਹੈ ਜੀ। ਤਾਂ ਕਰਕੇ ਆਪਣਾ ਉੱਪਰੋਂ 2 ਰੱਖਦੇ ਹਾਂ, ਥੱਲੋਂ 2.5। ਬਾਂਹ ਲੰਬਾਈ ਇਹਨਾਂ ਦੀ 18 ਆਪਾਂ ਬਾਰਡਰ ਤੋਂ ਲੈਣੀ ਆ, ਠੀਕ ਹੈ ਜੀ। ਬਾਹਾਂ 'ਚ ਵੀ ਆਪਾਂ ਨੇ ਬਾਰਡਰ ਲਾਉਣਾ, ਆਪਣਾ ਆਹੀ ਕੱਪੜਾ ਬਚਿਆ, ਠੀਕ ਹੈ, ਜਿਹੜਾ ਕਮੀਜ਼ ਦੇ ਨਾਲੋਂ ਲਿਆ ਮੈਚਿੰਗ ਸੂਟ ਕਰਕੇ ਇਹ ਨਾ ਬਾਂਹ ਦੇ ਵਿੱਚ ਜੋੜ ਪੈਂਦਾ ਹੁੰਦਾ। ਆਹ ਦੇਖੋ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੋੜ ਕਿਵੇਂ ਪਾਉਣਾ, ਠੀਕ ਹੈ। ਆਹ ਆਪਣਾ ਬਾਰਡਰ ਹੈਗਾ, ਇਹਦੇ ਬਰਾਬਰ ਹੀ ਆਪਾਂ ਨੇ ਆਹ ਬਾਰਡਰ ਰੱਖ ਲਿਆ। ਹੁਣ ਆਹ ਬਾਰਡਰ ਤੋਂ ਆਪਾਂ ਨੇ ਬਾਂਹ ਲੰਬਾਈ ਲੈਣੀ ਆ। ਬਾਂਹ ਲੰਬਾਈ ਇਹਨਾਂ ਦੀ 18, ਠੀਕ ਹੈ ਜੀ। ਜਿਹੜਾ ਆਪਣੇ ਨੀਚੇ ਮੁੜੂਗਾ ਕੱਪੜਾ ਉਹ ਆਪਣੇ ਕੋਲੇ ਹੈਗਾ, ਇਧਰੋਂ ਆਪਾਂ 18 ਤਿਆਰ, ਆਪਾਂ 19 ਲੈ ਲਾਂਗੇ, ਠੀਕ ਹੈ। 1 ਇੰਚ ਵੱਧ ਲੈ ਲਿਆ। ਆਹ ਦੇਖੋ, ਇੱਥੋਂ ਵੀ ਬਾਰਡਰ ਤੋਂ ਆਪਾਂ 19 ਇੰਚ ਤੇ ਲਾ ਲਾਂਗੇ। ਸਭ ਤੋਂ ਪਹਿਲਾਂ ਇਹਦੀ ਆਪਾਂ ਕਟਾਈ ਕਰਨੀ ਹੈ, ਠੀਕ ਹੈ ਜੀ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੋੜ ਪਾ ਕੇ ਆਪਾਂ ਬਾਂਹ ਕਿਵੇਂ ਕੱਟਣੀ ਹੈ। ਹੁਣ ਆਪਾਂ ਜਿਹੜੀ ਬਾਂਹ ਮੋਰੀ ਹੈ 5 ਹੈ ਇਹਨਾਂ ਦੀ, ਹੁਣ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਲਾਂਗੇ, ਠੀਕ ਹੈ। ਮੋਢਾ ਆਪਣਾ 8 ਇੰਚ ਹੈ, ਇਹ ਆਪਾਂ ਨੇ ਰੱਖਣਾ 9 ਇੰਚ ਕੱਪੜਾ, ਠੀਕ ਹੈ ਜੀ। ਆ ਦੇਖੋ, ਮੋਢਾ ਆਪਣਾ 8 ਤਿਆਰ ਹੈ, ਇਹ ਤੋਂ ਮੋਢਾ ਨਹੀਂ ਬਣਦਾ, ਠੀਕ ਹੈ। ਹੁਣ ਇਹਨੂੰ ਆਪਾਂ ਉੱਪਰ ਹੋਰ ਰੱਖ ਦਾਂਗੇ। ਆ ਦੇਖੋ, ਹੁਣ ਇਹ 8.5 ਹੋ ਗਿਆ, ਠੀਕ ਹੈ ਜੀ। ਹੁਣ ਆਪਾਂ ਜਦੋਂ ਇਹ 'ਚ ਕਾਟ ਪਾਈ ਹੈ ਨਾ 3 ਇੰਚ ਘਟਾ ਕੇ, ਉਦੋਂ ਆਪਣਾ ਇਹ 9 ਬਣ ਜੂ ਇਸ ਤਰ੍ਹਾਂ। ਦੇਖੋ, ਜਦੋਂ ਆਪਾਂ ਇੱਧਰ ਕਾਟ ਪਾ ਦੀ 9 ਬਣ ਜੂ, ਮੋਢਾ ਆਪਾਂ 8 ਇੰਚ ਤਿਆਰ ਰੱਖਣਾ, ਠੀਕ ਹੈ ਜੀ। ਆਹ ਦੇਖੋ, ਜਦੋਂ ਆਪਾਂ ਐਂ ਕਾਟ ਪਾ ਲਾਂਗੇ ਉਦੋਂ ਇਹ 9 ਇੰਚ ਰਹਿ ਜੂ, ਮੋਢਾ 8 ਇੰਚ ਤਿਆਰ ਕਰਨਾ। ਹੁਣ ਜਿਹੜਾ ਆਹ ਕੱਪੜਾ ਹੈ, ਠੀਕ ਹੈ, ਇਹ ਆਪਾਂ ਜਿਹੜਾ ਜੋੜ ਹੈ ਪਿਛਲੇ ਪਾਸੇ ਲਿਆਉਣਾ। ਜਿਹੜੀ ਆਪਾਂ ਘੱਟ ਵਾਲੀ ਕਾਟ ਪਾਉਣੀ ਆ, ਆਹ ਪੱਲੇ ਤੇ ਪਾਵਾਂਗੇ, ਮੂਹਰਲੇ ਪਾਸੇ ਆ ਜਾਊਗਾ, ਜਿਹੜਾ ਜੋੜ ਵਾਲਾ ਹੈ ਪਿਛਲੇ ਪਾਸੇ। ਹੁਣ ਆਪਾਂ ਨੇ ਇੰਨਾ ਜੋੜ ਪਾ ਕੇ ਬਾਂਹ ਕਟਾਈ ਕਰਨੀ ਹੈ, ਠੀਕ ਹੈ ਜੀ।
ਹਾਂਜੀ, ਜਿਹੜਾ ਕੱਪੜਾ ਦੇਖੋ ਆਪਾਂ ਇੰਨਾ ਇਹ ਆ ਦੋਨੇ ਬਾਹਾਂ ਦੇ ਵਿੱਚ ਇੱਕ ਇੱਕ ਜੋੜ ਲੱਗ ਜੂ, ਠੀਕ ਹੈ। ਇੱਥੇ ਲਾ ਲਾਂਗੇ ਆਪਾਂ, ਠੀਕ ਹੈ ਜੀ, ਆਹ ਤਰੀਕੇ ਨਾਲ। ਹਾਂਜੀ, ਜਿਹੜਾ ਆਪਣਾ ਆਹ ਬਾਰਡਰ ਸੀਗਾ, ਠੀਕ ਹੈ, ਉਹ ਆਪਾਂ ਨੇ 5 ਇੰਚ ਮੂਹਰੀ ਤਿਆਰ ਕਰਨੀ ਹੈ। ਹੁਣ ਆਪਾਂ ਨੇ ਪਹਿਲਾਂ ਆਪਾਂ ਤੋਂ ਨਾ ਗਲਤੀ ਨਾਲ ਇਸ ਤਰ੍ਹਾਂ ਆਪਾਂ ਨੇ ਤੁਹਾਨੂੰ ਸਮਝਾਉਂਦੇ ਸੀ ਵੀ ਇੱਥੇ ਜੋੜ ਲੱਗੂ, ਫਿਰ ਆਪਣੇ ਬਾਰਡਰ ਨਹੀਂ ਆਉਂਦਾ ਸੀ। ਆਹ ਜੋੜ ਲਾ ਕੇ ਆਹ ਦੇਖੋ ਬਾਂਹ ਮੂਹਰੀ ਤੇ ਬਾਰਡਰ ਨਹੀਂ ਆਉਂਦਾ ਹੈ ਨਾ ਇਸ ਲੋਟ, ਕਿਉਂ ਆ ਇੱਧਰ ਬਾਰਡਰ ਆ ਗਿਆ, ਇੱਧਰ ਬਾਰਡਰ ਹੈ ਨਹੀਂ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਓ, ਠੀਕ ਹੈ ਜੀ। ਆਹ ਕੱਪੜਾ ਆਪਾਂ ਨੇ ਕਰ ਲਿਆ, ਬਾਂਹ ਮੂਹਰੀ ਤੇ ਆਪਣੀ ਤੇ ਤਿਆਰ 5 ਇੰਚ ਆ। ਦੇਖੋ ਜੀ, ਕੱਪੜਾ ਇੱਥੋਂ ਆਪਣਾ 6 ਇੰਚ ਹੈ, ਠੀਕ ਹੈ। ਇਹ ਸਾਰਾ ਬਾਰਡਰ ਆ ਜਾਊਗਾ। ਤੇ ਹੁਣ ਜਿਹੜਾ ਆਪਣਾ ਆਹ ਕੱਪੜਾ ਇਹ ਵਿੱਚ ਕੱਟ ਹੋ ਜੂ, ਆਪਾਂ ਇਸ ਤਰ੍ਹਾਂ ਰੱਖਣ ਨੂੰ ਇਹ ਇਸ ਤਰੀਕੇ ਨਾਲ ਰੱਖ ਲਾਂਗੇ ਆਪਾਂ, ਠੀਕ ਹੈ ਜੀ। ਇਹ ਆਪਣੇ ਦੋਨੇ ਪਾਸੇ ਜੋੜ ਪੈ ਜੂਗਾ, ਤਾਂ ਤੋਂ ਆਪਣਾ ਸਹੀ ਬਾਂਹ ਜੂ, ਥੱਲੋਂ ਜੋੜ ਪੈ ਜੂਗਾ। ਇਹ ਹੁਣ ਫੋਲਡ ਕਰ ਲਾਂਗੇ ਆਪਾਂ ਆਹ, ਠੀਕ ਹੈ। ਹੁਣ ਇਧਰੋਂ ਬਾਂਹ ਮੂਹਰੀ ਆਪਾਂ ਨੇ 5 ਹੈ ਤੇ ਇੱਥੋਂ ਆਪਾਂ ਲੈ ਲਾਂਗੇ ਜੀ 7 ਇੰਚ ਤਿਆਰ, ਠੀਕ ਹੈ। ਆ ਵਿੱਚ ਜੋੜ ਆਊਗਾ ਤਾਂ ਕਰਕੇ ਇੱਥੋਂ ਆਪਾਂ ਨੇ ਫੋਲਡ ਕਰਨਾ, ਠੀਕ ਹੈ ਜੀ। ਜਿਹੜੀ ਆ ਕਾਟ ਹੈਗੀ ਇੱਥੋਂ, ਠੀਕ ਹੈ ਜੀ, 3 ਇੰਚ ਤੇ ਪਾਉਣੀ ਹੈ। ਆਹ ਦੇਖੋ ਜੀ, ਇੱਥੋਂ ਆਪਾਂ 3 ਤੇ ਲਾ ਲਿਆ ਤੇ ਇਧਰੋਂ ਵੀ 3 ਤੇ, ਠੀਕ ਹੈ। ਇਹ ਇਸ ਤਰ੍ਹਾਂ ਇਹਨਾਂ ਨੂੰ ਨਿਸ਼ਾਨੀਆਂ ਨੂੰ ਆਪਾਂ ਲਾ ਲਾਂਗੇ, ਠੀਕ ਹੈ। ਮੋਢਾ ਇਹਨਾਂ ਦਾ 8 ਇੰਚ ਤਿਆਰ ਹੈ, ਮੋਢਾ ਜੂ ਜੀ ਆਪਣਾ ਇੱਥੇ 8 ਇੰਚ ਤੇ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਆ ਸਕੇਲ ਹੈ ਇਹਦੇ ਨਾਲ ਨਿਸ਼ਾਨੀ ਲਾਉਣੀ ਆ 8 ਇੰਚ ਤੇ, ਇਸ ਤਰੀਕੇ ਨਾਲ। ਆਹ ਕਾਟ ਤਾਂ ਆ ਗਈ ਜੀ ਆਪਣੇ ਦੋ ਪੱਲਿਆਂ ਦੀ, ਜਿਹੜੀ ਮੂਹਰਲੇ ਦੋ ਪੱਲੇ ਆ ਜਾਣਗੇ ਉਧਰਲੀ ਸਾਈਡ ਪਾਉਣਾ ਆਪਾਂ, ਦੂਸਰੀ ਸਾਈਡ ਪਾਉਣੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਆਹ 1.5 ਇੰਚ ਉੱਪਰੋਂ ਛੱਡ ਕੇ ਇੰਨਾ, ਇਹ ਇੱਥੋਂ ਛੱਡ ਲਓ 1.5 ਇੰਚ, ਠੀਕ ਹੈ ਜੀ। ਇਹ ਆਹ ਕਾਟ ਆ ਗਈ ਆਪਣੀ ਚਾਰੇ ਪੱਲਿਆਂ ਦੀ, ਠੀਕ ਹੈ। ਆਹ ਦੇਖੋ ਜਿਹੜੀ ਆਹ ਨਿਸ਼ਾਨੀ ਹੈ ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਇੱਧਰੋਂ ਐ ਲਾ ਕੇ, ਠੀਕ ਹੈ। ਆਹ ਹੁਣ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਠੀਕ ਹੈ, ਆਹੋ ਆਪਣਾ ਜੋੜ ਲੱਗ ਜੂਗਾ ਚਾਰੇ ਪੱਲਿਆਂ ਤੇ, ਆਹ ਆਪਾਂ ਕਾਟ ਪਾ ਲਾਂਗੇ ਇੱਥੋਂ, ਠੀਕ ਹੈ ਜੀ। ਇਹ ਐਂ ਕਾਟ ਪਾਉਣੀ, ਇਹ ਆਪਾਂ ਚਾਰੇ ਪੱਲਿਆਂ ਦੀ ਪਾਤੀ, ਹੁਣ ਰਹਿ ਗਏ ਆਪਣੇ ਦੋ ਪੱਲੇ, ਠੀਕ ਹੈ ਜੀ। ਹੁਣ ਆਪਾਂ ਨੇ ਆਹ ਕਾਟ ਪਾਉਣੀ ਹੈ ਉੱਪਰਲੇ ਦੋ ਪੱਲਿਆਂ ਦੀ, ਠੀਕ ਹੈ।
ਗਿਆ, ਠੀਕ ਹੈ ਜੀ, ਉਦੋਂ ਆਪਾਂ ਆਹ ਕਾਟ ਪਾਵਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਆਹ ਕਾਟ ਪਾਉਣੀ ਆ ਮੂਹਰਲੇ ਦੋ ਪੱਲਿਆਂ ਦੀ, ਇਹ ਆਪਾਂ ਜਦੋਂ ਜੋੜ ਲੱਗ ਗਿਆ ਬਾਂਹ ਦਾ, ਉਦੋਂ ਆਪਾਂ ਨੇ ਇਹ ਕਾਟ ਪਾਉਣੀ ਆ, ਠੀਕ ਹੈ ਜੀ, ਜੋੜ ਲਾ ਕੇ। ਫਿਰ ਆਪਣੇ ਆ ਦੇਖੋ, ਇਹ ਹੁਣ ਚਾਰ ਪੀਸ ਬਣ ਗਏ, ਚਾਰੇ ਆਪਣੇ ਇੱਧਰ ਹੈ, ਨੀਚੇ ਜੋੜ ਆ ਗਈ, ਉੱਪਰ ਆਪਣੇ ਨਾ ਪਿੱਛੇ ਆਵੇਗੀ ਨਾ ਮੂਹਰਲੇ ਪਾਸੇ ਆਵੇ, ਠੀਕ ਹੈ ਜੀ। ਨੀਚੇ ਆਪਾਂ ਜੋੜ ਲਿਆਉਣਾ ਹੈ। ਤੇ ਇਹ ਹੋ ਗਿਆ ਆਪਣਾ ਸਲਵਾਰ, ਆਪਾਂ ਅਗਲੀ ਵੀਡੀਓ 'ਚ ਪਾਵਾਂਗੇ ਕਟਾਈ, ਠੀਕ ਹੈ ਜੀ। ਮੈਚਿੰਗ ਸੂਟ ਦਾ ਤੁਹਾਨੂੰ ਆਪਾਂ ਕਮੀਜ਼ ਦਾ ਜ਼ਰੂਰੀ, ਜਿਹੜੀ ਭੈਣ ਨੇ ਕਿਹਾ ਸੀ ਵੀ ਆਪਾਂ ਮੈਚਿੰਗ ਸੂਟ ਜਿਹੜੇ ਮੂਹਰੇ ਫੁੱਲ ਬਾਰਡਰ ਹੁੰਦਾ ਕਿਵੇਂ ਕੱਟਿਓ, ਤੇ ਆਪਾਂ ਨੂੰ ਦੱਸਿਓ ਹਨਾ ਵੀ ਜਿਹੜੀ ਭੈਣ ਨੇ ਵੀ ਕਮੈਂਟ ਕਰਿਆ ਸੀਗਾ ਵੀ ਮੈਚਿੰਗ ਸੂਟ ਦੀ ਕਟਾਈ ਦੱਸਣੀ ਹੈ, ਉਹ ਆਪਣੇ ਆਹ ਤਰੀਕੇ ਨਾਲ ਵੀਡੀਓ ਦੇਖ ਕੇ ਕੱਟ ਕੇ ਦੱਸਿਓ ਮੈਨੂੰ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ, ਉਹਨਾਂ ਦਾ ਦਿਲੋਂ ਧੰਨਵਾਦ।